ਅੱਛਾ ਜੀ ਅੱਜ ਤਕਰੀਬਨ 7:30 ਵਜੇ ਦੀ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ ਇਹਦੇ ਬਾਪ ਦਾ ਨਾਮ ਸਰਦਾਰ ਗੁਰदयाल ਸਿੰਘ ਆ ਤੇ ਪਿੱਛੋਂ ਪੋਝੀਆਂ ਦੇ ਰਹਿਣ ਵਾਲਿਆ ਤੇ ਇਸ ਵਕਤ ਭਗਤ ਜੱਲਨ ਬਾਸ ਕਲੋਨੀ ਦੇ ਵਿੱਚ ਰਹਿੰਦੇ ਚਵਾਲ ਇਹਦੇ ਬਾਰੇ ਦੱਸਿਆ ਜਾਂਦਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਕਿੰਨੇ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਬੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦਿਆ ਸਾਰ ਲਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲੈ ਕੇ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਪੀ ਅਰਦਾਸ ਰਹਿਰਾ ਸਾਹਿਬ ਤੇ 16 ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਤੱਕ ਨਿਤਨੇਮ ਦੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਉਸ ਗੁਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜਦਿਆਂ ਪਾੜਦਿਆਂ ਜੀ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਨਿੰਦਰ ਸਿੰਘ ਉਹ ਸੇਵਾਦਾਰ ਮੌਜੂਦ ਸੀ ਉਹਨੇ ਝੱਟ ਦਿਨ ਨੂੰ ਫੜ ਲਿਆ ਔਰ ਬਾਦ ਦਫ਼ਤਰਲੇ ਆਂਦਾ ਇਸ ਵਕਤ ਤੇ ਚਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਫ਼ਤੀਸ਼ ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਇਹਨੇ ਐਡਾ ਵੱਡਾ ਗੁਨਾਹ ਕੀਤਾ ਇਹਦੇ ਮਗਰ ਕੀਦਾ ਦਿਮਾਗ ਆ ਜਾਂ ਕਿੰਨੇ ਇਹਨੂੰ ਆਖਿਆ ਭਾਵੇਂ ਕੀ ਗੱਲ ਕੀਤੀ ਜਾਂਦੀ ਆ ਜੀ ਇਹ ਮੈਂਟਲੀ ਤੌਰ ਤੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕਿਉਂ ਦਿਖਦਾ ਕਿ ਮੈਂ ਗੁਟਕਾ ਸਾਹਿਬ ਦਾ ਨਾਰਾਜ਼ ਕਰਾਂ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ ਇਸ ਵਾਸਤੇ ਅਸ ਵਕਤ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸਰਬਦੇਵਾਲ ਸਿੰਘ ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਿਕਾਰ ਕਮੇਟੀ ਦੇ ਜਿਹੜੇ ਨੇ ਵੀਰ ਉਹ ਵੀ ਸਾਰੇ ਪਹੁੰਚੇ ਨੇ ਸਾਡੀ ਇੱਕੋ ਇੱਕੀ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਪਦੀਸ਼ ਕੀਤੀ ਜਾਵੇ ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਦੇ ਅੱਜ ਇਹਨੇ ਕੰਮ ਕਿਉਂ ਕੀਤਾ ਕਿਸੇ ਦਾ ਸਿਖਾਇਆ ਪੜਾਇਆ ਤੇ ਨਹੀਂ ਆਉਂਦਾ ਤਏ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦੁਆਰੋਂ ਕੀਤੀ ਜਾਵੇ ਠੀਕ ਹੈ ਕਹਿੰਦੇ ਫੈਲੋ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਨੂੰ ਫਰਦੇ ਹਾਲ ਸਿੰਘ ਪੂਜਿਆ ਪਿੰਡ ਦਾ ਨੇ ਬਾਬਾ ਜੱਲਣ ਕੀ ਕਰਤੀ ਹੈ ਜੀ ਉੱਥੋਂ ਦੇ ਇਹ ਰਹਿਣ ਵਾਲਾ ਹੈ ਤੇ ਉਹਦੇ ਵੈਸੇ ਤੇ ਅਮਰਤਾ ਦੀ ਪਰਿਵਾਰ ਸੀ ਸਾਰਾ ਤੇ ਉਹਦੇ ਫਾਦਰ ਹੀ ਚੜਾ ਗਿਆ ਇਹ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦ ਭਾਗੀ ਕਰਨਾ ਨੇ ਕੀਤੀ ਦਰਬਾਰ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਪਾਟ ਕਰਨ ਕਰ ਮਿਲ ਕੇ ਕਿ ਜਵਾਂ ਖਿੱਚਦੇ ਨੇਤ ਨੇਮ ਗੁਟਕਾ ਦੇ ਕਿਨੇ ਤਾਂ ਨਹੀਂ ਜਾਈ ਕੋਈ ਮਨਕੇ ਚਲ ਗਿਆ ਤੇ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 173 ਤੱਕ ਕੀਤੀ ਤੇ ਕੀ ਕਾਰਵਾਈ ਸੀ ਨਾ ਉਹ ਬੰਦਾ ਰੋਪੀ ਜਿਹੜਾ ਹਾਂਜੀ ਉਹਨਾਂ ਤੇ ਕੇਸ ਮੁਕੱਦਮਾ ਦਰਜ ਕਰਤਾ ਰੋਪੀ ਨੂੰ ਗ੍ਰਿਫਟ ਕਰ ਲਿਆ ਕਰ ਲਿਆ ਤੇ ਕੀ ਕਾਰਵਾਈ ਕੀਤੀ ਆ ਗਈ ਹੈ 295 ਦੇ ਤਹਿਤ ਪੱਤਰਤਾ ਜਿੱਤ ਹੈ ਤੇ ਕੋਈ ਉਧਰੋਂ ਆਏ ਸ਼੍ਰੋਮਣੀ ਕਮੇਟੀ ਤੋਂ ਕੌਣ-ਕੌਣ ਆਇਆ ਹਾਂਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬੈਠੇ ਉਹਨਾਂ ਦੇ ਉਹਨੂੰ ਐਡ ਕਰਨ ਸੀ ਆਪਣੇ ਮੀਰ ਬਾਬਾ ਬੁੱਢਾ ਸਾਹਿਬ ਜੀ ਇਦੀ ਮਗਰ ਕੀ ਸਾਜ਼ਿਸ਼ ਹੈਗੀ ਸੀ ਇਹ ਤਾਂ ਹੱਥ ਹੋ ਸਕਦਾ ਨਹੀਂ ਇਹਦੇ ਇਹ ਹੁਣ ਤਫ਼ਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬੰਬਲ ਅੱਗੇ